ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ GTA test ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ GS statements, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ GS statement ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ GTA test ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ GS statements, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ ਜੀਟੀਏ ਟੈਸਟ ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ ਜੀਐਸ ਸਟੇਟਮੈਂਟਸ, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ।
ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ ਜੀਟੀਏ ਟੈਸਟ ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ ਜੀਐਸ ਸਟੇਟਮੈਂਟਸ, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ ਵੀਈਟੀ ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ ਜੀਟੀਏ ਟੈਸਟ ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ ਜੀਐਸ ਸਟੇਟਮੈਂਟਸ, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ ਵੀਈਟੀ ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ ਜੀਟੀਏ ਟੈਸਟ ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ ਜੀਐਸ ਸਟੇਟਮੈਂਟਸ, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ ਵੀਈਟੀ ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ ਜੀਟੀਏ ਟੈਸਟ ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ ਜੀਐਸ ਸਟੇਟਮੈਂਟਸ, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ ਜੀਐਸ ਸਟੇਟਮੈਂਟ ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ।
ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ GTA test ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ GS statements, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ GS statement ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ GTA test ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ GS statements, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ GS statement ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ ਜਾਂਦਾ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਨੀਤੀਆਂ ਸਖਤ ਕਰ ਦਿੱਤੀਆਂ ਹਨ, ਜਿਸ ਕਾਰਨ ਵੀਜ਼ਾ ਲੋਡਜਮੈਂਟਾਂ ਦੇ ਵਿੱਚ ਵੱਡੀ ਕਮੀ ਦਰਜ ਕੀਤੀ ਗਈ ਹੈ। ਰਿਪੋਰਟਾਂ ਮੁਤਾਬਿਕ 2024-25 ਵਿੱਚ ਸਟੂਡੈਂਟ ਵੀਜ਼ਾ ਲੋਡਜਮੈਂਟਾਂ ਘਟ ਕੇ ਸਿਰਫ 4,27,000 ਰਹਿ ਗਈਆਂ ਹਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਕਰੀਬ 6 ਲੱਖ ਸੀ। ਸਭ ਤੋਂ ਵੱਧ ਗਿਰਾਵਟ VET ਅਤੇ ਐਲੀਕੋ ਸੈਕਟਰਾਂ ਦੇ ਵਿੱਚ ਦਰਜ ਕੀਤੀ ਗਈ ਹੈ। ਚੀਨ, ਭਾਰਤ ਅਤੇ ਨੇਪਾਲ ਅਜੇ ਵੀ ਸਭ ਤੋਂ ਵੱਡੇ ਸਰੋਤ ਦੇਸ਼ ਹਨ, ਜਦੋਂ ਕਿ ਪਾਕਿਸਤਾਨ ਟੌਪ 10 ਤੋਂ ਬਾਹਰ ਹੋ ਗਿਆ ਹੈ। ਉਸ ਦੀ ਜਗ੍ਹਾ ਹੁਣ ਬੰਗਲਾਦੇਸ਼ ਨੇ ਲੈ ਲਈ ਹੈ। ਵੀਜ਼ਾ ਪ੍ਰੋਸੈਸਿੰਗ ਟਾਈਮ ਤੇ ਵੀ ਨਜ਼ਰ ਮਾਰੀਏ ਤਾਂ ਆਫਸ਼ੋਰ ਅਰਜ਼ੀਆਂ ਤੇ ਫੈਸਲਾ 25 ਦਿਨਾਂ ਦੇ ਅੰਦਰ ਹੋ ਜਾਂਦਾ ਹੈ, ਪਰ ਔਨਸ਼ੋਰ ਅਰਜ਼ੀਆਂ ਦੀ ਗਿਣਤੀ ਹਾਲੇ ਵੀ ਲੱਖਾਂ ਦੇ ਵਿੱਚ ਹੈ ਤੇ ਮੀਡੀਅਨ ਉਡੀਕ ਸਮਾਂ 153 ਦਿਨ ਹੈ। ਜੁਲਾਈ 2025 ਤੋਂ ਸਟੂਡੈਂਟ ਵੀਜ਼ਾ ਦੀ ਫੀਸ 2000 ਆਸਟ੍ਰੇਲੀਆਈ ਡਾਲਰ ਕਰ ਦਿੱਤੀ ਗਈ ਹੈ, ਜਿਸ ਨਾਲ ਛੋਟੇ ਕੋਰਸਾਂ ਤੇ ਘੱਟ ਲਾਗਤ ਵਾਲੇ ਸੈਕਟਰਾਂ ਤੇ ਵੱਡਾ ਪ੍ਰਭਾਵ ਪਿਆ ਹੈ। ਸਭ ਤੋਂ ਵੱਡਾ ਬਦਲਾਵ ਜੈਨੂਅਨ ਸਟੂਡੈਂਟ ਰਿਕੁਆਇਰਮੈਂਟ ਹੈ, ਜਿਸ ਨੇ ਪੁਰਾਣੇ GTA test ਦੀ ਥਾਂ ਲੈ ਲਈ ਹੈ। ਹੁਣ ਵੀਜ਼ਾ ਰਿਫਿਊਜ਼ਲ ਦਾ ਸਭ ਤੋਂ ਵੱਡਾ ਕਾਰਨ ਕਮਜ਼ੋਰ GS statements, ਪੜ੍ਹਾਈ 'ਚ ਗੈਰ ਤਰੱਕੀ ਤੇ ਫਾਈਨੈਂਸ਼ੀਅਲ ਸਬੂਤਾਂ ਦੀ ਘਾਟ ਬਣ ਰਹੇ ਹਨ। ਡਿਪਾਰਟਮੈਂਟ ਦੇ ਅਸਿਸਟੈਂਟ ਸੈਕਟਰੀ ਮੈਥਿਊ ਨੋਬਲ ਨੇ ਕਿਹਾ ਹੈ ਕਿ ਡਿਸੀਜਨ ਰੈਡੀ ਐਪਲੀਕੇਸ਼ਨ ਬਹੁਤ ਜ਼ਰੂਰੀ ਹਨ। ਮਜ਼ਬੂਤ GS statement ਅਤੇ ਭਰੋਸਾਯੋਗ ਫਾਈਨੈਂਸ਼ੀਅਲ ਡਾਕੂਮੈਂਟ ਹੀ ਅਪਰੂਵਲ ਦੀ ਕੁੰਜੀ ਹੈ। ਐਲੀਕੋ ਸੈਕਟਰ ਵਧਦੀ ਫੀਸ ਅਤੇ ਰਿਫਿਊਜ਼ਲ ਦਰਾਂ ਕਾਰਨ ਚਿੰਤਤ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਇੰਗਲਿਸ਼ ਸਟੱਡੀ ਅਜੇ ਵੀ ਜਾਇਜ਼ ਅਤੇ ਕੀਮਤੀ ਰਸਤਾ ਮੰਨਿਆ